ਇਸ ਕਰਕੇ ਲਾਈਵ YouTube ਤੇ ਹੋਇਆ ਸੀ। ਮੈਂ ਕਿਹਾ ਚੱਲ ਕਈ ਭਰਾ ਵੇਖ ਲੈਣਗੇ, ਵੀ ਕਈਆਂ ਨੇ ਕਹਿਣਾ ਯਾਰ ਖਰੇ ਤੋਕੜ ਦੁੱਧ ਘੱਟ ਸੀ ਤਾਂ ਵੇਚਣ ਲੱਗੇ ਸੀ। ਮਜਬੂਰੀਆਂ ਹੁੰਦੀਆਂ। ਮੈਂ ਮੱਝ ਸੱਜਰ ਪਾਈ ਸੀਗੀ ਇੱਕ ਦੋਸਤੋ, ਉਹਦੇ ਕਰਕੇ ਵੇਚਣੀ ਸੀ, ਹੋਰ ਕੋਈ ਚੱਕਰ ਨਹੀਂ। ਤੇ ਜਿਹੜੀ ਉਦਣ ਕਮਿਟਮੈਂਟ ਕੀਤੀ ਸੀ ਉਹੀ ਅੱਜ ਆ ਕਿ ਬਲੱਡ ਹੁੰਦਾ ਹਰ ਇੱਕ ਬੰਦੇ ਕੋਲੇ ਆਪੋ ਆਪਣਾ, ਚੰਗੇ ਤੋਂ ਚੰਗਾ, ਮਾੜਾ ਤੋਂ ਮਾੜਾ। ਬਲੱਡ ਨੇ ਦੁੱਧ ਦੇਣਾ ਹੁੰਦਾ, ਬਰੀਡ ਨੇ ਦੁੱਧ ਦੇਣਾ ਹੁੰਦਾ, ਨਾ ਕਿ ਕੱਦ ਕਾਠੀ ਜਿਹੜੀ ਆ। ਜਿੰਨਾ ਵਜਨ ਦੀ ਮੱਝ ਹੋਊਗੀ, ਬੱਚਾ ਜ਼ਰੂਰ ਤਗੜਾ ਦੇ ਦੂਗੀ, ਪਰ ਜਿਹੜਾ ਦੁੱਧ ਆ, ਦੁੱਧ ਬਰੀਡ ਚੋਂ ਹੀ ਆਉਣਾ ਹੁੰਦਾ। ਬਾਕੀ ਤੁਸੀਂ ਇਹਦੀ ਹਾਈਟ ਤੇ ਵੇਖ ਹੀ ਲਈ ਆ, ਲੈਂਥ। ਬਾਕੀ ਮੈਂ ਇੱਧਰ ਦਿਖਾ ਦਾਂ ਦੋਸਤੋ, ਜਿਹੜੀ ਮੈਂ ਵੀਡੀਓ ਬਣਾ ਰਿਹਾ, ਮੈਂ ਨਾਲ ਲਾਈਵ ਚੱਲਿਆ ਸੀ। ਕਈਆਂ ਵੀਰਾਂ ਨੇ ਫਿਰ ਕਹਿ ਦੇਣਾ ਕਿ ਯਾਰ ਬਾਈ ਇਹ ਵੀਡੀਓ ਪੁਰਾਣੀ ਤਾਂ ਨਹੀਂ ਕਿਤੇ ਪਾਤੀ। ਬਾਕੀ।